bathinda ਦੀ ਦਾਣਾ ਮੰਡੀ ਦੇ ਵਿੱਚ ਕਿਸਾਨ ਪਰੇਸ਼ਾਨ ਨੇ। ਦਰਅਸਲ ਝੋਨਾ ਨਾ ਵਿਕਣ ਦੀ ਵਜ੍ਹਾ ਕਰਕੇ ਕਿਸਾਨਾਂ ਨੂੰ ਪਰੇਸ਼ਾਨੀ ਜਿਹੜੀ ਆ ਉਹ ਝੱਲਣੀ ਪੈ ਰਹੀ ਹੈ। ਰਾਤ ਵੇਲੇ ਵੀ ਝੋਨੇ ਦੀ ਚੋਰੀ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਮੰਡੀ ਦੇ ਵਿੱਚ ਬੈਠੇ ਕਿਸਾਨਾਂ ਨੇ ਇਸ ਸੰਬੰਧੀ ਇਲਜ਼ਾਮ ਲਾਏ ਨੇ ਕਿ ਫਸਲ ਨਹੀਂ ਖਰੀਦੀ ਜਾ ਰਹੀ।
ਅੱਜ ਦਾਣਾ ਮੰਡੀ 'ਚ ਮੌਜੂਦ ਹੈਗਾ, ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਝੋਨੇ ਦੀ ਕਿਸ ਤਰ੍ਹਾਂ ਢੇਰੀਆਂ ਲੱਗੀਆਂ ਹੋਈਆਂ ਤੇ ਕਿਸਾਨ ਪਰੇਸ਼ਾਨ ਨਜ਼ਰ ਆ ਰਹੇ ਹੈਗੇ ਨੇ। ਕਿਸਾਨਾਂ ਦਾ ਕਹਿਣਾ ਹੈਗਾ ਕਿ ਸਾਨੂੰ 10-10 15-15 ਦਿਨ ਹੋ ਗਏ ਤੇ ਸਾਡੇ ਝੋਨੇ ਦੀ ਖਰੀਦ ਨਹੀਂ ਹੋ ਰਹੀ, ਹਾਲਾਂਕਿ ਉਹਦਾ ਮੋਇਸਚਰ ਵੀ ਠੀਕ ਹੈਗਾ। ਤੁਸੀਂ ਦੇਖ ਸਕਦੇ ਹੋ ਜਗ੍ਹਾ ਜਗ੍ਹਾ ਤੇ ਕਿਸ ਤਰ੍ਹਾਂ ਝੋਨੇ ਢੇਰੀਆਂ ਲੱਗੀਆਂ ਹੋਈਆਂ ਤੇ ਕਿਸਾਨਾਂ ਨੂੰ ਹੁਣ ਮੌਸਮ ਦਾ ਡਰ ਵੀ ਸਤਾ ਰਿਹਾ। ਜੇ ਬਰਸਾਤ ਹੋ ਜਾਂਦੀ ਹੈ ਤੇ ਕਿਸਾਨਾਂ ਦੀ ਝੋਨੇ ਦੀ ਫਸਲ ਸਾਰੀ ਬਰਬਾਦ ਹੋ ਜਾਵੇਗੀ, ਜਿਸ ਨੂੰ ਵੇਖਦੇ ਹੋਏ ਬਾਰ-ਬਾਰ ਇਹ ਮਾਰਕੀਟ ਕਮੇਟੀ ਦੇ ਅਧਿਕਾਰੀ ਨੂੰ ਵੀ ਮਿਲ ਰਹੇ ਹੈਗੇ ਨੇ ਤੇ ਨਾਲ ਦੇ ਨਾਲ ਪਨ ਗੈਨ ਦੇ ਜਿਹੜੇ ਇੰਸਪੈਕਟਰ ਜਿਹੜੇ ਹੈਗੇ ਆ, ਜਿਹੜੇ ਬੋਲੀ ਕਰਦੇ ਹੈਗੇ ਆ, ਉਹਨਾਂ ਨੂੰ ਬਾਰ-ਬਾਰ ਗੁਹਾਰ ਲਗਾ ਰਹੇ ਨੇ, ਪਰੰਤੂ ਉਹਨਾਂ ਦਾ ਹਾਲੇ ਤੱਕ ਝੋਨਾ ਨਹੀਂ ਚੱਕਿਆ ਜਾ ਰਿਹਾ। ਤੇ ਸਾਡੇ ਕੋਲ ਕਿਸਾਨ ਵੀ ਮੌਜੂਦ ਹੈ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਬਾਈ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ ਤੇ ਜੇ ਆਪਾਂ ਝੋਨੇ ਦੀ ਗੱਲ ਕਰੀਏ ਤਾਂ ਵਿਕਿਆ ਨਹੀਂ ਵਿਕਿਆ, ਕੀ ਕਹਿਣਾ ਬਾਰੇ?
ਵਿਕਿਆ ਨਹੀਂ ਜੀ, 10 ਦਿਨ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ, ਨਾ ਸਾਡਾ 4 ਲੱਖ ਫਿਰਤਾ ਮੁੜ ਕੇ ਆਏ ਨਹੀਂ ਸਾਡੇ ਕੋਲੇ। ਤੇ ਹੁਣ ਪੁੱਛੀ ਦਾ ਕਹਿੰਦਾ ਗਾਹਾਂ ਨਹੀਂ ਮੰਗਦੇ, ਹਜੇ ਗੱਲਬਾਤ ਕਰੀ ਜਾਂਦੇ ਆ ਤੇ ਉਹ ਬਹੁਤ ਨਾ ਬਾਰਦਾਨਾ ਮੰਡੀ ਦੇ ਵਿੱਚ।
ਫਿਰ ਜਿਸ ਤਰ੍ਹਾਂ ਸਰਕਾਰ ਕਹਿ ਰਹੀ ਹੈਗੀ ਵੀ ਕਿਸਾਨ ਨੂੰ ਇਸ ਵਾਰ ਪਰੇਸ਼ਾਨ ਆਉਣ ਦਿੱਤਾ ਜਾਊਗਾ, ਇੱਕ ਦਾਣਾ ਖਰੀਦਿਆ ਜਾਊਗਾ ਝੋਨੇ ਦਾ, ਤੁਸੀਂ ਕਹਿੰਦੇ ਹੋ ਤੁਸੀਂ ਮੰਡੀ ਵਿੱਚ ਕਾਫੀ ਪਰੇਸ਼ਾਨ ਹੋ ਰਹੇ ਹੈਗੇ ਹੋ।
ਪੂਰੇ ਪਰੇਸ਼ਾਨ, ਇੱਥੇ ਰਾਤ ਨੂੰ ਲੁੱਟ ਹੋ ਬਥੇਰੀ, ਉਹ ਬੰਦੇ ਕੁੱਟਦੇ ਆ ਰਾਤ ਨੂੰ ਉੱਤੇ, ਬੁੜੀਆਂ ਅੱਡ ਫਿਰਦੀਆਂ ਇੱਥੇ।
ਕੀ ਹੁੰਦਾ ਜੀ?
ਝੋਨਾ ਚੱਕਦੀਆਂ ਰਾਤ ਨੂੰ।
ਤੇ ਮਾਰਕੀਟ ਕਮੇਟੀ ਦਾ ਕਹਿੰਦੇ ਫਿਰ ਚੌਂਕੀ ਦਾ ਪੂਰੇ ਬੰਦੋਬਸਤ ਕੀਤੇ ਨੇ।
ਕੋਈ ਚੌਕੀਦਾਰਾਂ ਨੇ ਕੋਈ ਇੱਥੇ ਪਾਣੀ ਦਾ ਇੰਤਜ਼ਾਮ ਨਹੀਂ ਸਮਾਰ ਕੇ ਪੂਰਾ ਕੀਤਾ, ਉਹ ਪਿਆ ਤੜੇ ਲੱਕੀ ਜੋ ਕੁੱਤੇ। ਹਾਂ,
ਅਸੀਂ ਝੋਨੇ ਦੀ ਗੱਲ ਕਰੀਏ, ਤੁਹਾਡਾ ਮੋਇਸਚਰ ਕਿੰਨਾ ਝੋਨੇ ਦਾ?
ਸਾਡਾ 18 ਆਇਆ ਹੈ।
ਤੇ ਸਰਕਾਰ ਕੀ ਕਹਿੰਦੀ ਹੈ?
ਸਰਕਾਰ ਕਹਿੰਦੀ ਹੈ 17 ਦੇ ਚੱਕਦੇ ਹਜੇ ਵੀ ਨਹੀਂ, ਉਹ ਕਹਿੰਦੇ ਕੁੰਡੀ ਦਿਓ, ਅਸੀਂ ਗੱਲ ਕਰਦੇ ਹਾਂ, ਕੁੰਡੀ ਅਸੀਂ ਦਿੰਦੇ ਨਹੀਂ, ਭਾਵੇਂ 20 ਹੋਰ ਬਹਿਣਾ ਪਏ ਸਾਨੂੰ।
ਕਿਸ ਤਰ੍ਹਾਂ ਕੁੰਡੀ ਕਿਸ ਤਰ੍ਹਾਂ ਕਹਿੰਦੇ ਹੋ, ਕਾਟ ਕਹਿੰਦੇ ਹੋ?
ਕਾਟ ਕਹਿੰਦੇ ਆ, ਹਾਂ, 4-5 ਕਿਲੋ ਦੀ ਕਾਟ ਮੰਗਦੇ ਆ।
ਕੌਣ ਮੰਗਦਾ ਕਾਟ ਇਹ?
ਕਾਟ ਪਾਣੀ ਕਹਿੰਦੇ ਆ ਕਿ ਕਾਟ ਤੇ ਤੋੜੂ ਇਹ, ਕਾਟ ਨਹੀਂ ਦਿੰਦੇ ਅਸੀਂ।
ਭਾਈ ਦੱਸੋ, ਤੁਸੀਂ ਬਠਿੰਡੇ ਦੀ ਝੋਨਾ ਮੰਡੀ ਵਿੱਚ ਦਾਣਾ ਮੰਡੀ ਚ ਆਏ ਹੋ ਝੋਨਾ ਵੇਚਣ ਵਾਸਤੇ, ਕਿੰਨੇ ਦਿਨ ਹੋ ਗਏ ਤੁਹਾਡਾ ਝੋਨਾ ਵਿਕਿਆ ਨਹੀਂ ਵਿਕਿਆ, ਤੁਹਾਨੂੰ ਪਰੇਸ਼ਾਨੀ ਆ ਰਹੀ ਹੈ ਨਹੀਂ ਆ ਰਹੀ?
ਇਹ ਮੈਨੂੰ ਜੀ ਪਰੇਸ਼ਾਨੀ ਤਾਂ ਪੂਰੀ ਹੈ ਜੀ, 10 ਦਿਨ ਹੋ ਗਏ ਜੀ, ਪੱਖਾ ਲੱਗ ਗਿਆ ਜੀ। ਮੁਕਚਰ ਇੱਕ ਢੇਰੀ ਦਾ 14 ਆਈ ਜਾਂਦਾ, ਇੱਕ ਦਾ 15 ਆਈ ਜਾਂਦਾ। ਇਹ ਬਾਰਦਾਨੇ ਕੰਨੋਂ ਪਿਆ ਜੀ, ਨਾ ਇੱਥੇ ਇੰਸਪੈਕਟਰ ਬੋਲੀ ਲਾ ਰਿਹਾ। 2-3 ਦਿਨ ਹੋ ਗਏ ਜੀ, ਅੱਜ ਆ ਰਹੇ, ਕੱਲ੍ਹ ਆ ਗਿਆ, ਆ ਰਿਹਾ, ਹੁਣ ਛੁੱਟੀਆਂ ਆ ਗਈਆਂ ਜੀ ਵਿੱਚ। ਹੁਣ ਸਾਨੂੰ ਪੂਰੀ ਪਰੇਸ਼ਾਨੀ ਜੀ, ਰਾਤ ਨੂੰ ਇੱਥੇ ਝੋਨਾ ਵੀ ਚੋਰੀ ਹੁੰਦਾ ਜੀ ਚੱਕੀ ਦਾ ਜੀ। ਤੇ ਹੁਣ ਮੌਸਮ ਵੀ ਖਰਾਬ ਹੋਈ ਜਾਂਦਾ, ਇਸ ਤੋਂ ਬਾਅਦ ਮੁਕਚਰ ਇਹ ਤਾਂ ਆਉਣਾ ਹੀ ਨਹੀਂਗਾ, ਇਹ ਤਾਂ ਮੁਕਚਰ ਇਸ ਤੋਂ ਬਾਅਦ ਤਾਂ ਵਧਣੇ ਆ।
ਵਧਣਾ ਹੈ।
ਮੌਸਮ ਖਰਾਬ ਹੋ ਗਿਆ ਜੀ, ਧੁੱਪਾਂ ਲੱਗਦੀਆਂ ਨਹੀਂਗਾ, ਹੁਣ ਇਹਦਾ ਕਿਹੜਾ ਮੁਕਚਰ ਆਉਣਾ ਜੀ?
ਪਰ ਹੁਣ ਤਾਂ ਤੁਹਾਡਾ ਮੋਇਸਚਰ ਠੀਕ ਹੈ, ਹੁਣ ਤਾਂ ਤੁਹਾਡੀ ਉਹ ਚੱਕਣੀ ਚਾਹੀਦੀ ਸੀ।
ਹਾਂਜੀ, ਚੱਕਣਾ ਤੇ ਜਦੋਂ ਮੁਕਚਰ ਸਹੀ ਆ ਰਿਹਾ, ਹੁਣ ਬੋਲੀ ਨਹੀਂ ਆ ਰਹੀ, ਲਾ ਰਹੀ, ਹੁਣ ਹੈਰਾਨ ਕਰਨ ਵਾਲਾ ਕੰਮ ਹੈ ਜੀ।
ਹੈਰਾਨ ਕਰਦੇ ਆ।
ਨਾ ਇਹਨਾਂ ਕੋਲੇ ਬਾਰਦਾਨਾ ਹੈਗਾ, ਬਾਰਦਾਨਾ ਵੀ ਹੈ ਨਹੀਂਗਾ।
ਫਿਰ ਰਾਤ ਇੱਥੇ ਬਿਤਾਉਣੀ ਪੈਂਦੀ ਹੈ?
ਇੱਥੇ ਹੀ ਆਈ 10 ਦਿਨ ਹੋ ਗਏ ਜੀ।
ਹਾਂਜੀ ਹਾਂਜੀ, ਭੁੱਖੇ ਤੇ ਇੱਥੇ ਹੀ ਆ।
10 ਦਿਨ ਹੋ ਗਏ।
ਹਾਂਜੀ, ਨਾ ਕੋਈ ਡੀਏਪੀ ਆ, ਕਣਕ ਸਾਡੀ ਉਹ ਬੀਜਣ ਵਾਲੀ ਪਈ ਆ, ਕੁਛ ਨਹੀਂ, ਖਤਮ ਆ ਜੀ ਕੰਮ ਬਸ।
ਪਰੇਸ਼ਾਨ ਹੋ ਰਹੇ ਆ ਜ਼ਿਮੀਂਦਾਰ ਕਿਸਾਨ ਪੂਰੇ?
ਹਾਂਜੀ, ਪੂਰੇ ਪਰੇਸ਼ਾਨ ਆ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਸਾਡੀ ਆ ਝੋਨਾ ਹੀ ਵਿਕ ਜੇ ਜੀ, ਝੋਨਾ ਤੋਲ ਜੇ ਸਾਡਾ ਜੀ ਤੇ ਡੀਏਪੀ ਮਿਲ ਜੇ।
ਡੀਏਪੀ ਮਿਲ ਜੇ ਸਾਨੂੰ।